ਬੰਦੇ ਮਾਤਰਮ ਬੰਦੇ ਮਾਤਰਮ ਬੰਦੇ ਮਾਤਰਮ ਬੰਦੇ ਮਾਤਰਮ ਬੰਦੇ ਮਾਤਰਮ ਬੰਦੇ ਮਾਤਰਮ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਬੰਦੇ ਮਾਤਰਮ ਬੰਦੇ ਮਾਤਰਮ ਅੱਜ ਨੰਗਲ ਦੇ ਵਿੱਚ ਸਾਰੇ ਸੀਨੀਅਰ ਡਕਸਾਲੀ ਕਾਂਗਰਸੀਆਂ ਦੀ ਅਗਵਾਈ ਦੇ ਵਿੱਚ ਅਸੀਂ ਨੌਜਵਾਨ ਸਾਰੇ ਇਕੱਠੇ ਹੋ ਕੇ ਭਾਰਤ ਦੀ ਫੌਜ ਦੇ ਆਪਣੇ ਦੇਸ਼ ਭਾਰਤ ਦੇ ਹੱਕ ਦੇ ਵਿੱਚ ਜਿਹੜੀ ਆ ਤਿਰੰਗਾ ਯਾਤਰਾ ਕੱਢ ਰਹੀ ਹੈ ਅਸੀਂ ਇੱਕ ਸੁਨੇਹਾ ਨੰਗਲ ਤੋਂ ਭਾਰਤ ਦੇਸ਼ ਦੇ ਵਿੱਚ ਔਰ ਭਾਰਤੀ ਫੌਜ ਦੇ ਹੱਕ ਵਿੱਚ ਪਾਜਾਣਾ ਚਾਹੁੰਦੇ ਕਿ ਨੰਗਲ ਦੇ ਨਾਗਰਿਕ ਅਨੰਦਪੁਰ ਸਾਹਿਬ ਹਲਕੇ ਦੇ ਨਾਗਰਿਕ ਸਿਆਣੇ ਬਜ਼ੁਰਗ ਤੇ ਨੌਜਵਾਨ ਇਕੱਠੇ ਹੋ ਕੇ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ ਔਰ ਇਹ ਸ਼ਾਂਤਮਈ ਤਿਰੰਗਾ ਯਾਤਰਾ ਕਰਕੇ ਅਸੀਂ ਪੂਰੇ ਨੰਗਲ ਦੇ ਵਿੱਚ ਇੱਕ ਦੇਸ਼ ਭਗਤੀ ਦਾ ਦੇਸ਼ ਦੀ ਫੌਜ ਦੇ ਹੱਕ ਦਾ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਾਰੇ ਸੀਨੀਅਰ ਕਾਂਗਰਸੀ ਆਗੂ ਰਾਜ ਸਿੰਘ ਨੰਗਲ ਦੀ ਡਾਕਟਰ ਦਿਵਾਨ ਜੀ ਆਪਣਾ ਪ੍ਰਤਾਪ ਸੈਣੀ ਜੀ ਤੇ ਰਜਿੰਦਰ ਸ਼ਰਮਾ ਜੀ प्रदीप ਸੋਨੀ ਜੀ ਔਰ ਸਾਰੇ ਜਿੰਨੇ ਵੀ ਨੇ ਸੀਨੀਅਰ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੇ ਨੰਗਲ ਦੇ ਵਿੱਚ ਇਹ ਤਿਰੰਗਾ ਯਾਤਰਾ ਕਰ ਰਹੇ ਹਾਂ ਅੱਜ ਜਿਹੜੀ ਯਾਤਰਾ ਹੈਗੀ ਆ ਇਹਦਾ ਜਿਹੜਾ ਮੇਨ ਮਿਸ਼ਨ ਹੈਗਾ ਉਹ ਸਾਡੇ ਜਿਹੜੇ ਫੌਜਾਂ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਇਸ ਮੁਲਕ ਦੀ ਰਾਖੀ ਵਾਸਤੇ ਸਾਡੀਆਂ ਸਰਹੱਦਾਂ ਦੀ ਰਾਖੀ ਵਾਸਤੇ ਸਾਡੇ ਇਸ ਮੁਲਕ ਦੇ ਜਿਹੜੇ ਡਿਵੈਲਪਡ ਏਰੀਆ ਹੈ ਉਹਨਾਂ ਨੂੰ ਬਚਾਉਣ ਵਾਸਤੇ ਪਾਕਿਸਤਾਨ ਦਾ ਮੂੰਹ 모ੜਿਆ ਔਰ ਅਸੀਂ ਸਾਰੇ ਲੋਕ ਇਸੇ ਯਾਤਰਾ ਵਿੱਚ ਇਸ ਕਰਕੇ ਸ਼ਾਮਲ ਹੋਏ ਆ ਕਿਉਂਕਿ ਇਸ ਯਾਤਰਾ ਦੀ ਸ਼ੁਰੂਆਤ ਅੱਜ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਇੱਕ ਸੱਦਾ ਦਿੱਤਾ ਗਿਆ ਵੀ ਸਾਰੇ ਹਲਕੇ ਜਿੰਨੇ ਵੀ ਵਿਧਾਨ ਸਭਾ ਹਲਕੇ ਆ ਉੱਤੇ ਇਹ ਯਾਤਰਾ ਕੱਢੀ ਜਾਵੇ ਇਸ ਯਾਤਰਾ ਦੀ ਸ਼ੁਰੂਆਤ ਕਰਨ ਵਾਸਤੇ ਅੱਜ ਕਾਂਗਰਸ ਦੇ ਸਾਡੇ ਜਿਹੜੇ ਰਹਿਨਮਾਨ ਨੇ ਉਨ੍ਹਾਂ ਦੇ ਆਦੇਸ਼ਾਂ ਦੇ ਮੁਤਾਬਕ ਅੱਜ ਮੇਰੇ ਜਿੰਨੇ ਵੀ ਸੀਨੀਅਰ ਲੀਡਰਸ ਡਾਕਟਰ ਦੇਵਾਨ ਜੀ ਪ੍ਰਦੀਪ ਸੋਨੀ ਜੀ ਪੰਡਿਤ ਜੀ ਸ਼ਰਮਾ ਜੀ ਅਚਰ ਸ਼ਰਮਾ ਜੀ ਔਰ ਉਹਨਾਂ ਦੀ ਪੂਰੀ ਟੀਮ ਅੱਜ ਪੂਰੇ ਸ਼ਹਿਰ ਦਾ ਗਰਾਊਂਡ ਲਾਵਾਂਗੇ ਔਰ ਲੋਕਾਂ ਨੂੰ آگਾਹ ਕਰਾਂਗੇ ਵੀ ਹਮੇਸ਼ਾ ਜਿੱਦਾਂ ਸਾਡੇ ਨਾਲ ਖੜੇ ਐ ਐਦਾਂ ਹੀ ਖੜੇ ਰਹਿਣ ਔਰ ਇਹਨਾਂ ਫੌਜਾਂ ਦਾ ਮਨੋਬਲ ਪਹੁੰਚਾ ਰੱਖਿਏ ਜੈ ਹਿੰਦ ਅੱਜ ਦੀ ਯਾਤਰਾ ਬਾਰੇ ਅੱਜ ਦਾ ਯਾਤਰਾ ਕਰ ਰਹੇ ਹਾਂ ਅੱਜ ਦੀ ਜੋ ਯਾਤਰਾ ਹੈ ਇਹ 올 ਇੰਡੀਆ ਕਾਂਗਰਸ ਕਮੇਟੀ ਦੇ ਹਦੇਸ਼ਾਂ ਦੇ ਅਨੁਸਾਰ ਸਾਰੇ ਪੰਜਾਬ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਤਿਰੰਗਾ ਯਾਤਰਾ ਕਾਂਗਰਸ ਦੀ ਤਰਫ ਤੋਂ ਫੌਜੀਆਂ ਦੇ ਹੱਕ ਦਾ ਵਿੱਚ ਕੱਢੀ ਜਾ ਰਹੀ ਹੈ ਉਸ ਦੇ ਤਹਿਤ ਅਸੀਂ ਅੱਜ ਨੰਗਲ ਦੇ ਵਿੱਚ ਵੀ ਅਸੀਂ ਸਾਰੇ ਹੀ ਕਾਂਗਰਸ ਜਨ ਜਿੰਨੇ ਵੀ ਟਕਸਾਲੀ ਕਾਂਗਰਸੀ ਨੇ ਜਾਂ ਦੂਸਰੇ ਨੌਜਵਾਨ ਸਾਡਾ ਸਾਥੀ ਅਛਾ ਡਾਕਟਰ ਅਛਾ ਸ਼ਰਮਾ ਰਾਜ ਸਿੰਘ ਜੀ ਪ੍ਰਤਾਪ ਸੈਣੀ ਜੀ ਪ੍ਰਦੀਪ ਸੋਨੀ ਜੀ ਰਜਿੰਦਰ ਸ਼ਰਮਾ ਜੀ ਕ੍ਰਿਸ਼ਨਾ ਨਾ ਜੀ ਅਤੇ ਹੋਰ ਨੌਜਵਾਨ ਜੂਤ ਦੇ ਜਿਹੜੇ ਸਾਥੀ ਨੇ ਉਹਨਾਂ ਦੇ ਨਾਲ ਅੱਜ ਅਸੀਂ ਵੀ ਨੰਗਲ ਦੇ ਵਿੱਚ ਭਾਰਤ ਮਾਤਾ ਦੇ ਹੱਕ ਦੇ ਵਿੱਚ ਫੌਜੀਆ ਦੇ ਹੱਕ ਦੇ ਵਿੱਚ ਇਹ ਤਿਰੰਗਾ ਯਾਤਰਾ ਅਸੀਂ ਕੱਢ ਰਹੇ ਹਾਂ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਫੌਜੀਆ ਨੇ ਹਿੰਦੁਸਤਾਨ ਦੀ ਆਰਮੀ ਨੇ ਨੇਵੀ ਨੇ ਔਰ 에ਅਰ ਫੋਰਸ ਨੇ ਜਿਸ ਤਰ੍ਹਾਂ ਪਾਕਿਸਤਾਨ ਦੇ ਦੰਦ ਇਕੱਠੇ ਖੱਟੇ ਕੀਤੇ ਆ ਜਿਸ ਤਰ੍ਹਾਂ ਉਹਨਾਂ ਨੂੰ ਘਰ ਦੇ ਵਿੱਚ ਘੁਸ ਕੇ ਜਾ ਕੇ ਮਾਰਿਆ ਔਰ ਉਹ ਕਾਬਲੇ ਤਾਰੀਫ ਹੈ ਅਸੀਂ ਅੱਜ ਦੇ ਇਸ ਸ਼ੁਭ ਦਿਹਾੜੇ ਦੇ ਉੱਤੇ ਜਿੱਥੇ ਆਪਣੀ ਨੇਵੀ 에ਅਰ ਫੋਰਸ ਔਰ ਦੂਸਰੇ ਜਿਹੜੇ ਆਰਮੀ ਦੇ ਨੌਜਵਾਨ ਹੈ ਉਹਨਾਂ ਨੂੰ ਇਸ ਗੱਲ ਦੀ ਵਧਾਈ ਦਿੰਨੇ ਹੈ ਔਰ ਸਾਰੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਵੀ ਕਰਦੇ ਹੈ ਕਿ ਇਕੱਠੇ ਹੋ ਕੇ ਹਿੰਦੁਸਤਾਨ ਦੇ ਹੱਕ ਦਾ ਵਿੱਚ ਹਿੰਦੁਸਤਾਨ ਦੀ ਫੌਜ ਹਿੰਦੁਸਤਾਨ ਦੀ ਆਰਮੀ ਔਰ ਹਿੰਦੁਸਤਾਨ ਦੀ ਨੇਵੀ ਔਰ ਦੂਸਰੀਆਂ ਜਿਹੜੀਆਂ ਫੋਰਸਸ ਹੈ ਉਹਨਾਂ ਦੇ ਹੱਕ ਦਾ ਵਿੱਚ ਸਾਰੇ ਅਸੀਂ ਰਲ-ਮਿਲ ਚੜ ਕੇ ਖੜੀਏ ਤਾਂ ਕਿ ਹਿੰਦੁਸਤਾਨ ਦਾ ਜਿਹੜਾ ਫੌਜੀਆ ਦਾ ਜਾਂ ਹੋਰ ਸਾਡੇ ਨੌਜਵਾਨਾਂ ਦਾ ਉਹਨਾਂ ਦਾ ਮਨੋਬਲ ਵਧੇ ਧੰਨਵਾਦ ਜੈ ਹਿੰਦ ਤੇ ਭਾਰਤ ਦੇ ਵਿੱਚ ਸਾਡੀ ਕਾਂਗਰਸ ਹਾਈ ਕਮਾਂਡ ਦੇ ਦਿਸ਼ਾ ਦੇ ਅਨਸਾਰ ਸਾਡੇ ਪ੍ਰੈਜ਼ੀਡੈਂਟ ਕੜ ਗਿਆ ਜੀ ਤੇ ਸਾਡੇ ਰਾਹੁਲ ਗਾਂਧੀ ਜੀ ਦੇ ਅਨੁਸਾਰ ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਜੋ ਤਿਰੰਗਾ ਯਾਤਰਾ ਸਾਡੇ ਸੈਨਿਕਾਂ ਦੇ ਪ੍ਰਤੀ ਸਮਰਥਨ ਦੇਣ ਦੇ ਵਾਸਤੇ ਸਾਡੀ ਕਾਂਗਰਸ ਪਾਰਟੀ ਨੇ ਕੱਢੀ ਹੈ ਉਸ ਦੇ ਵਿੱਚ ਅੱਜ ਨੰਗਲ ਦੇ ਵਿੱਚ ਵੀ ਸਾਡੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਇਹ ਤਰੰਗਾ ਯਾਤਰਾ ਦਾ ਯੋਜਨ ਕਰ ਰਹੀ ਹੈ ਜਿਸ ਦੇ ਵਿੱਚ ਸਾਡੇ ਸਾਰੇ ਕਾਂਗਰਸੀ ਸ਼ਾਮਿਲ ਹੋ ਰਹੇ ਨੇ ਚਾਹੇ ਨੌਜਵਾਨ ਨੇ ਚਾਹੇ ਸਾਡੇ ਪੁਰਾਣੇ ਸੀਨੀਅਰ ਕਾਂਗਰਸੀ ਨੇ ਰਾਜ ਸਿੰਘ ਨੰਗਲ ਜੀ ਡਾਕਟਰ ਦੀਵਾਨ ਜੀ ਪ੍ਰਤਾਪ ਸੈਣੀ ਜੀ ਡਾਕਟਰ ਅਸ਼ੋਕ ਸ਼ਰਮਾ ਜੀ ਉਹਨਾਂ ਦੇ ਨਾਲ ਆਈ ਹੋਈ ਉਹਨਾਂ ਦੀ ਸਾਰੀ ਟੀਮ ਤੇ ਉਹਨਾਂ ਦੇ ਸਾਰੇ ਯੂਥ ਕਾਂਗਰਸ ਦੇ ਲੀਡਰ ਸਾਰੇ ਇੱਥੇ ਇਕੱਠੇ ਹੋ ਕੇ ਆਪਾਂ ਦੇਸ਼ ਦੇ ਹੱਕ ਦੇ ਵਿੱਚ ਅੱਜ ਉਹ ਜਵੀਆਂ ਦੇ ਹੱਕ ਦੇ ਸਮਾਨ ਦੇਣ ਵਾਸਤੇ ਇਕੱਠੇ ਹੋਏ